ਸੂਈ ਵਟਵਾਂ ਧਾਗਾ, ਬੈਠ ਕਸੀਦਾਂ ਕੱਢ ਰਹੀਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀਆਂ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਵਿਖੇ ਵਿਰਾਸਤ ਸੰਬੰਧੀ ਲੱਗੀ ਪ੍ਰਦਰਸ਼ਨੀ ਤੁਹਾਡੇ ਦਿਲ ਤੇ ਵੀ ਕਰੇਗੀ ਰਾਜ। ਜੀ ਹਾਂ, ਪੂਰੀ ਵੀਡੀਓ ਦੇ ਨਾਲ ਬਣੇ ਰਹੋ, ਦੇਖਿਓ ਕਿਸ ਤਰ੍ਹਾਂ ਬੱਚਿਆਂ ਤੇ ਅਧਿਆਪਕਾਂ ਨੇ ਵਿਰਾਸਤ ਸੰਬੰਧੀ ਲੱਗੀ ਪ੍ਰਦਰਸ਼ਨੀ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ। ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣਾ ਲਾਈਕ ਕਰਨਾ, ਆਪਣੇ ਕਮੈਂਟ ਜ਼ਰੂਰ ਦੇਣਾ। ਜੀ ਹਾਂ, ਇੱਕ ਨਜ਼ਰ ਵਿਰਾਸਤ ਸੰਬੰਧੀ ਲੱਗੀ ਪ੍ਰਦਰਸ਼ਨੀ ਤੇ।
ਸਤਿ ਸ਼੍ਰੀ ਅਕਾਲ ਜੀ। ਆਹ ਚੁੱਲ੍ਹਾ ਹੈ ਜਿਹੜਾ ਮਿੱਟੀ ਦੀ ਚੁੱਲ੍ਹਾ ਬਣਦਾ ਹੁੰਦਾ ਸੀ, ਪਹਿਲੇ ਵਰਤੋਂ ਵਿੱਚ ਹੁੰਦਾ ਸੀ। ਚੁੱਲ੍ਹੇ 'ਤੇ ਸਾਗ, ਦਾਲ, ਰੋਟੀ ਆਦਿ ਚੁੱਲ੍ਹੇ 'ਤੇ ਸਾਰਾ ਕੁਛ ਬਣਦਾ ਸੀਗਾ। ਇਹ ਚੁੱਲ੍ਹੇ 'ਤੇ ਤੌੜੀ ਹੈ ਜਿਹੜੀ ਮਿੱਟੀ ਦੇ ਬਣ ਕੇ ਪਕਾ ਕੇ ਇਹਦੇ ਵਿੱਚ ਫਿਰ ਪਕਾਈ ਜਾਂਦੀ ਸੀ ਅਤੇ ਇਹਦੇ 'ਚ ਸਾਗ ਅਤੇ ਦਾਲ ਬਣਾਈ ਜਾਂਦੀ ਹੈ, ਬਹੁਤ ਸਿਹਤਮੰਦ ਹੁੰਦੀ ਸੀ। ਅੱਜ ਕੱਲ੍ਹ ਸਟੀਲ, ਐਲਮੂਨੀਅਮ ਇੱਦਾਂ ਦੀਆਂ ਚੀਜ਼ਾਂ ਯੂਜ਼ ਹੋ ਰਹੀਆਂ। ਇਹ ਮੱਧਨੀ ਹੈ ਜਿਹਦੇ ਨਾਲ ਸਾਗ ਮੱਧਿਆ ਜਾਂਦਾ। ਅੱਗ 'ਤੇ ਪ ਅੱਗ 'ਤੇ ਇਹ ਮਿੱਟੀ ਦਾ ਭਾਂਡਾ ਪਕਾ ਕੇ ਅੱਗ 'ਤੇ ਰੋਟੀ ਬਣਾਈ ਜਾਂਦੀ ਸੀ। ਹਰੇਕ ਚੀਜ਼, ਇਹ ਮੱਕੀ ਦੀ ਰੋਟੀ ਹੈ, ਸਰ੍ਹੋਂ ਦਾ ਸਾਗ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਉਹ ਦਾਤ ਹੈ, ਮਧਾਣੀ ਹੈ, ਖੁੰਡੀ ਡੰਡਾ ਹੈ। ਉਹ ਘੜਿਆਂ 'ਚ ਪਾਣੀ ਰਾਤ ਨੂੰ ਭਰ ਕੇ ਰੱਖਣਾ, ਸਵੇਰੇ ਠੰਡਾ ਹੁੰਦਾ ਸੀਗਾ ਪਾਣੀ, ਪਾਣੀ ਯੂ ਵਰਤੋਂ ਵਿੱਚ ਲਿਆਇਆ ਜਾਂਦਾ ਸੀ। ਉਹ ਪੁਰਾਤਨ ਵਿੱਚ ਟੋਕਰੀਆਂ ਜਿਹੜੀਆਂ ਪਲਾਸਟਿਕ ਦੀਆਂ ਬਣਦੀਆਂ ਸੀਗੀਆਂ, ਉਹ ਟੋਕਾ ਜਿਹਦੇ ਨਾਲ ਪੱਠੇ ਜਾਂ ਹੁਣ ਛੋਟਾ ਟੋਕਾ ਬਣਾਇਆ ਗਿਆ ਜਿਹਦੇ ਨਾਲ ਸਾਗ ਕੱਟਿਆ ਜਾਂਦਾ ਹੈ। ਪੁਰਾਤਨ ਸਮੇਂ ਵਿੱਚ ਆਹ ਸਾਰੇ ਥੈਲੇ ਵਰਤੋਂ 'ਚ ਹੁੰਦੇ ਸੀ, ਪਲਾਸਟਿਕ ਦੇ ਲਿਫਾਫੇ ਨਹੀਂ ਵਰਤੋਂ 'ਚ ਹੁੰਦੇ ਸੀ। ਇਹ ਥੈਲਿਆਂ ਦੇ ਵਿੱਚ ਰੋਟੀ ਕਿਤੇ ਲੈ ਕੇ ਜਾਣੀ ਖੇਤਾਂ ਵਿੱਚ ਜਾਂ ਸਬਜ਼ੀ ਬਾਜ਼ਾਰੋਂ ਜਾਂ ਹੋਰ ਬਾਜ਼ਾਰੋਂ ਕੋਈ ਵੀ ਸਮਾਨ ਖਰੀਦਣ ਦੇ ਕੰਮ ਆਉਂਦਾ ਸੀ। ਇਹ ਸਾਡੀ ਮਾਂ ਬੋਲੀ ਦਾ ਸਤਿਕਾਰ ਕਰੋ। ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਮਾਂ ਬੋਲੀ ਨੂੰ ਵੱਧ ਤੋਂ ਵੱਧ ਫੈਲਾਓ ਅਤੇ ਮਾਂ ਬੋਲੀ ਦਾ ਸਤਿਕਾਰ ਕਰੋ। ਇਹ ਪੁਰਾਤਨ ਸਿੱਕੇ ਹੈ ਸਾਡੇ ਜਿਹੜੇ ਕਿ ਅੱਜ ਦੇਖਣ ਨੂੰ ਨਹੀਂ ਮਿਲਦੇ। ਪੁਰਾਤਨ ਸਿੱਕਿਆਂ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਹੜੇ ਸੰਨ 'ਚ ਕਿਹੜਾ ਸਿੱਕਾ ਵਰਤੋਂ ਵਿੱਚ ਲਿਆਇਆ ਜਾਂਦਾ ਸੀਗਾ। ਧੰਨਵਾਦ।
ਇਹ ਛੱਜ ਹੈ, ਇਹਦੇ ਨਾਲ ਕਣਕ ਛੱਟੀ ਜਾਂਦੀ ਹੈ ਅਤੇ ਆਹ ਪੁਰਾਣਾ ਟੱਲ ਹੈ। ਜੰਗ, ਪਹਿਲਾਂ ਇਹਨੂੰ ਜੰਗ ਕਿਹਾ ਜਾਂਦਾ ਸੀ, ਹੁਣ ਇਹਨੂੰ ਟੱਲ ਕਿਹਾ ਜਾਂਦਾ।
ਸਤਿ ਸ਼੍ਰੀ ਅਕਾਲ, ਤੁਹਾਡਾ ਪੰਜਾਬੀ ਪ੍ਰਦਰਸ਼ਨੀ ਵਿੱਚ ਸਵਾਗਤ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਹ ਇੱਕ ਪੁਸਤਕਾਲੇ ਦੀ ਪ੍ਰਦਰਸ਼ਨੀ ਹੈ। ਅੱਜ ਇਸ ਰਾਹੀਂ ਅਸੀਂ ਇਹ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਪੁਸਤਕਾਂ ਸਾਡੇ ਜੀਵਨ ਦਾ ਇੱਕ ਮਹੱਤਵਪੂਰਨ ਹਿੱਸਾ ਹਨ। ਅੱਜ ਕੱਲ੍ਹ ਬੱਚੇ ਫੋਨ ਅਤੇ ਕੰਪਿਊਟਰ ਵਿੱਚ ਇੰਨਾ ਖੁੱਭ ਗਏ ਹਨ ਕਿ ਪੁਸਤਕਾਂ ਨੂੰ ਪੜ੍ਹਨਾ ਹੀ ਭੁੱਲ ਗਏ ਹਨ। ਇਹਨਾਂ ਨੂੰ ਪੜ੍ਹਨ ਨਾਲ ਸਾਡਾ ਗਿਆਨ ਵੱਧਦਾ ਹੈ, ਸਾਡਾ ਦਿਮਾਗ ਵਿਕਸਿਤ ਹੁੰਦਾ ਹੈ। ਇਸ ਲਈ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹੋ ਜਿਹੀਆਂ ਪੁਸਤਕਾਂ ਨੂੰ ਪੜ੍ਹ ਕੇ ਸਾਨੂੰ ਆਪਣਾ ਗਿਆਨ ਵਧਾਉਣਾ ਚਾਹੀਦਾ ਹੈ ਅਤੇ ਇੱਕ ਚੰਗਾ ਇਨਸਾਨ ਬਣਨਾ ਚਾਹੀਦਾ ਹੈ। ਧੰਨਵਾਦ।
ਇਹ ਸਾਡਾ ਰੇਡੀਓ, ਪੰਜਾਬੀ ਪੁਰਾਤਨ ਰੇਡੀਓ। ਇਸ ਦੇ ਉੱਤੇ ਲੋਕ ਪਹਿਲੇ ਪੁਰਾਣੇ ਸਮੇਂ ਵਿੱਚ ਖਬਰਾਂ ਸੁਣਦੇ ਸੀ, ਗਾਣੇ ਸੁਣਦੇ ਸੀ ਅਤੇ ਹੋਰ ਵੀ ਕਈ ਸਾਰੇ ਮਨੋਰੰਜਨ ਦੇ ਸਾਧਨ ਵਿੱਚ ਇਹਦੀ ਵਰਤੋਂ ਕਰਦੇ ਸੀ। ਇਹ ਤਾਸ਼, ਪੁਰਾਤਨ ਸਮੇਂ ਵਿੱਚ ਲੋਕ ਜਦੋਂ ਇਕੱਠੇ ਹੋ ਕੇ ਤਾਸ਼ ਵੀ ਖੇਡਦੇ ਹੁੰਦੇ ਸੀ।
ਇਹ ਸਾਡੀਆਂ ਕੁਝ ਪੁਰਾਣੀ ਪੁਰਾਤਨ ਜਿਹੜੀ ਕਢਾਈਆਂ ਦੇ ਤਰੀਕੇ। ਪਹਿਲਾਂ ਦੂਸਤੀ ਕੱਪੜਾ, ਫਿਰ ਆ ਜਾਂਦਾ ਹੈ ਮੱਛੀ ਟਾਂਕਾ,
ਮੱਖੀ ਤੋਪਾ,
ਮੱਖੀ ਤੋਪਾ ਹੈ ਨਾ, ਗੰਢੀ ਤਵਾ, ਪੱਥਰ ਟਾਂਕਾ, ਨਾਲੇ
ਕੋਸ਼ੀਆ ਕਰੋਸ਼ੀਆ,
ਕਰੋਸ਼ੀਆ ਆਦਿ।
ਪੰਜਾਬੀ ਵਰਣਮਾਲਾ।
ਇਹ ਸਾਡੀ ਪੰਜਾਬੀ ਵਰਣਮਾਲਾ ਹੈ।
ਜੀ, ਪੈਂਤੀ ਅੱਖਰੀ।
ਪੈਂਤੀ ਅੱਖਰੀ ਜਿਹਨੂੰ ਕਹਿੰਦੇ ਹਨ। ਇੱਧਰ ਆ ਸਾਡੇ ਕੁਝ ਪੁਰਾਣੇ ਪੰਜਾਬੀ ਬਰਤਨ, ਮਾਈਕ।
ਸਤਿ ਸ਼੍ਰੀ ਅਕਾਲ, ਤੁਹਾਡਾ ਪੰਜਾਬੀ ਪ੍ਰਦਰਸ਼ਨੀ ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਨੂੰ ਪਿੱਤਲ, ਤਾਂਬੇ ਅਤੇ ਕੈਂ ਦੇ ਭਾਂਡਿਆਂ ਬਾਰੇ ਜਾਣਕਾਰੀ ਦੇਵਾਂਗੀ। ਇਹ ਡੋਣੀ, ਜਿਸ ਵਿੱਚ ਦੁੱਧ ਅਤੇ ਪਾਣੀ ਰੱਖਿਆ ਜਾਂਦਾ ਸੀ। ਇਹ ਪਤੀਲੀਆਂ, ਜਿਨ੍ਹਾਂ ਵਿੱਚ ਸਬਜ਼ੀ ਅਤੇ ਦੁੱਧ ਤੱਤਾ ਕੀਤਾ ਜਾਂਦਾ ਸੀ। ਇਹ ਗੜਵੀਆਂ, ਜਿਨ੍ਹਾਂ ਵਿੱਚ ਦੁੱਧ ਅਤੇ ਪਾਣੀ ਰੱਖਿਆ ਜਾਂਦਾ ਸੀ। ਇਹ ਗੜਵਾ, ਜੋ ਕਿ ਮਹਾਤਮਾ ਅਤੇ ਸੰਤ ਵਰਤਦੇ ਸੀ। ਇਹ ਗੜਵੀ ਅਤੇ ਜੱਗ ਪਾਣੀ ਦੇ ਕੰਮ ਆਉਂਦੇ ਸੀ। ਇਹ ਗਲਾਸ, ਜਿਨ੍ਹਾਂ ਵਿੱਚ ਅਸੀਂ ਪਾਣੀ ਪੀਂਦੇ ਸੀ। ਇਹ ਭਾਂਡੇ, ਜਿਨ੍ਹਾਂ ਵਿੱਚ ਅਸੀਂ ਰੋਟੀ ਖਾਂਦੇ ਸੀ। ਇਹ ਜਿੰਦਰਾ ਤਾਲਾ ਲਾਉਣ ਦੇ ਕੰਮ ਆਉਂਦਾ ਸੀ। ਇਹ ਛੰਨੇ, ਜਿਨ੍ਹਾਂ ਵਿੱਚ ਅਸੀਂ ਚੂਰੀ ਖਾਂਦੇ ਸੀ। ਇਹ ਪਰਾਤ, ਜਿਸ ਵਿੱਚ ਆਟਾ ਗੁੰਨਿਆ ਜਾਂਦਾ ਸੀ। ਇਹ ਪਲੇਟਾਂ, ਜਿਸ ਵਿੱਚ ਰੋਟੀ ਖਾਧੀ ਜਾਂਦੀ ਸੀ। ਇਹ ਸਾਰੇ ਭਾਂਡੇ ਸਾਡੇ ਪੁਰਾਤਨ ਹਨ। ਪੁਰਾਣੇ ਸਮਿਆਂ ਵਿੱਚ ਅਸੀਂ ਇਹਨਾਂ ਦੀ ਵਰਤੋਂ ਕਰਦੇ ਸੀ, ਪਰ ਹੁਣ ਤਾਂ ਅਸੀਂ ਸਟੀਲ ਦੇ ਭਾਂਡਿਆਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ, ਜੋ ਕਿ ਸਾਡੇ ਲਈ ਬਹੁਤ ਨੁਕਸਾਨਦਾਇਕ ਹਨ। ਪੁਰਾਣੇ ਸਮੇਂ ਵਿੱਚ ਅਸੀਂ ਇਹਨਾਂ ਭਾਂਡਿਆਂ ਨੂੰ ਸਵਾਹ ਨਾਲ ਮਾਂਜਦੇ ਸੀ, ਜੋ ਕਿ ਸਾਡੇ ਅੰਦਰ ਵੀ ਜਾਂਦੇ ਸੀ। ਉਹ ਸਾਡੇ ਲਈ ਬਹੁਤ ਫਾਇਦੇਮੰਦ ਸੀ। ਪਰ ਹੁਣ ਜਦ ਸਰਫ ਦੇ ਭਾ ਜਦੋਂ ਅਸੀਂ ਸਰਫ ਨਾਲ ਭਾਂਡੇ ਮਾਂਜਣੇ ਸ਼ੁਰੂ ਕਰ ਦਿੱਤੇ, ਸਰਫ ਸਾਡੇ ਅੰਦਰ ਜਾਂਦੀ ਹੈ ਤਾਂ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਮੈਂ ਤੁਹਾਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਇਹਨਾਂ ਭਾਂਡਿਆਂ ਦੀ ਵਰਤੋਂ ਸ਼ੁਰੂ ਕਰੋ ਅਤੇ ਸਵਾਹ ਦੀ ਵ ਸਰਫ ਦੀ ਵਰਤੋਂ ਘੱਟ ਕਰੋ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਪੁਰਾਤਨ ਵਿਰਸਾ ਹੈ, ਜਿਸ ਵਿੱਚ ਇਹ ਚਾਟੀ ਹੈ, ਇਹ ਮਧਾਣੀ ਹੈ, ਇਹ ਗੁੱਲੀ ਹੈ, ਇਹ ਨੇਤਰਾ ਹੈ ਅਤੇ ਇਹ ਨਹੀਂ ਹੈ, ਜਿਸ ਵਿੱਚ ਅਸੀਂ ਚਾਟੀ ਵਿੱਚ ਲੱਸੀ ਰਿੜਕਦੇ ਹਾਂ, ਜਿਸ ਨਾਲ ਸਾਡੀਆਂ ਸਾਨੂੰ ਸਿਹਤਮੰਦ ਪੋਸ਼ਟਿਕ ਤੱਤ ਮਿਲਦੇ ਹਨ, ਜਿਸ ਨਾਲ ਸਾਡੀ ਸਿਹਤ ਸਹੀ ਰਹਿੰਦੀ ਹੈ ਅਤੇ ਜਿਸ ਕਾਰਨ ਅਸੀਂ ਤੰਦਰੁਸਤ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ। ਇਸ ਨਾਲ ਪੁਰਾਤਨ ਸਮਿਆਂ ਵਿੱਚ ਸਾਗ ਚੀਰਿਆ ਜਾਂਦਾ ਸੀ। ਧੰਨਵਾਦ।
ਇਹ ਇੱਕ ਛੱਜ ਹੈ। ਕਣਕ ਨੂੰ ਸਾਫ਼ ਕਰਕੇ ਭਿਉ ਭਿਉਂ ਕੇ ਆਟਾ ਬਣਾਇਆ ਜਾਂਦਾ ਸੀ। ਧੰਨਵਾਦ।
ਇਹਨੂੰ।
ਕੁੰਡਾ ਹੈ, ਇਹ ਡੰਡਾ ਹੈ। ਇਹ ਪੁਰਾਤਨ ਸਮੇਂ ਵਿੱਚ ਚਟਨੀ ਬਣਾਈ ਜਾਂਦੀ ਹੈ। ਧੰਨਵਾਦ।
ਨਿੱਕੜੀ ਸੂਈ ਵਟਵਾਂ ਧਾਗਾ, ਬੈਠ ਕਸੀਦਾਂ ਕੱਢ ਰਹੀਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀਆਂ, ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਨ ਹੋ ਰਹੀਆਂ। ਨਿੱਕੜੀ ਸੂਈ ਬਟਵਾਂ ਧਾਗਾ, ਬੈਠ ਕਸੀਦਾਂ ਕੱਢ ਰਹੀਆਂ। ਇਹ ਸਾਡੇ ਪੁਰਾਤਨ ਸਮੇਂ ਦਾ ਚਰਖਾ ਹੈ। ਇਸ ਨੂੰ ਮਾਲ ਕਿਹਾ ਜਾਂਦਾ ਹੈ, ਇਸ ਨੂੰ ਗੁੱਚ ਅਤੇ ਇਸ ਨੂੰ ਗੁੱਡੀਆਂ। ਇਹ ਸਾਡਾ ਤਲ ਤਕਲਾ ਹੈ। ਇਹਦੇ ਨਾਲ ਅਸੀਂ ਆਪਣੇ ਰੂੰ ਰੂੰ ਨੂੰ ਧਾਗੇ ਵਿੱਚ ਬਦਲ ਕੇ ਇਹਦੇ ਨਾਲ ਆਪਾਂ ਖ ਖੇਸ, ਦਰੀਆਂ ਅਤੇ ਹੋਰ ਕੋਟਨ ਦਾ ਕੱਪੜਾ ਤਿਆਰ ਕਰਦੇ ਸੀ। ਧੰਨਵਾਦ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੁਰਾਤਨ ਸਮੇਂ ਦੀ ਚੱਕੀ ਹੈ। ਜਦੋਂ ਲੋਕ ਇਸ ਨਾਲ ਆਟਾ ਪੀਸਦੇ ਸਨ, ਜ ਉਹਦੇ ਵਿੱਚੋਂ ਜੋ ਫਾਈਬਰ ਨਿਕਲਦਾ ਸੀ, ਉਸ ਨਾਲ ਲੋਕ ਤੰਦਰੁਸਤ ਰਹਿੰਦੇ ਸਨ। ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਮਸ਼ੀਨਾਂ ਆ ਚੁੱਕੀਆਂ ਹਨ, ਜਿਸ ਨਾਲ ਆਟਾ ਪੀਸ ਪੀਸਦੇ ਹੋਏ ਲੋਕਾਂ ਨੂੰ ਫਾਈਬਰ ਨਹੀਂ ਮਿਲਦਾ ਅਤੇ ਉਹ ਸਿਹਤਮੰਦ ਨਹੀਂ ਰਹੇ। ਧੰਨਵਾਦ।
ਪੁਰਾਤਨ ਸਮੇਂ ਵਿੱਚ ਪੱਖਿਆਂ ਦੀ ਵਰਤੋਂ ਕੀਤੀ ਜਾਂਦੀ ਸੀ, ਪਰ ਅੱਜ ਕੱਲ੍ਹ ਕੂਲਰ, ਏ ਸੀ ਆਉਣ ਕਾਰਨ ਪੱਖਿਆਂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਇਹ ਸਿਲਕ ਦੇ ਕੱਪੜੇ ਨਾਲ ਕੱਪੜੇ ਦੇ ਨਾਲ ਬਣਦਾ ਹੈ। ਧੰਨਵਾਦ।
ਮੈਂ ਜਾਤੇ ਹੈ।
ਤੁਸੀਂ ਇਹ ਕੀ ਬੰਨਿਆ ਵਾ ਬੇਟਾ? ਆ ਕੀ ਹੈ ਤੁਹਾਡਾ?
ਕੇਸ।
ਹਾਂਜੀ। ਆ ਤੁਸੀਂ ਗਲੇ 'ਚ ਕੀ ਪਾਇਆ?
ਕੈਂਠਾ।
Very good. ਆ ਕੀ ਬੰਨਿਆ ਤੁਸੀਂ?
ਚਾਦਰ।
ਆ ਕੀ ਹੈ ਤੁਹਾਡੀ?
ਜੁੱਤੀ।
Very good. ਆ ਤੁਸੀਂ ਹੱਥ 'ਚ ਕੀ ਫੜਿਆ?
ਗੰਡਾ।
Very good. ਤੁਸੀਂ ਕੀ ਬਣੇ ਹੋ ਅੱਜ? ਕੀ ਬਣੇ ਹੋ ਤੁਸੀਂ?
ਜੱਟ।
Very good.
ਮੇਰਾ ਨਾਮ ਗੁਰਕੀਰਤ ਸਿੰਘ ਹੈ। ਅਸੀਂ ਮਾਮੇ ਪਿੰਡ ਆਏ ਹੋਏ ਹਾਂ ਅਤੇ ਸਾਡੀ ਮਾਮੀ ਨੇ ਦਰੀ ਬਣਾਈ ਹੈ, ਅਸੀਂ ਉਸ 'ਤੇ ਬੈਠੇ ਹੋਏ ਹਾਂ। ਮੈਂ ਜੱਟ ਹਾਂ ਅਤੇ ਆਹ ਮੇਰਾ ਕੈਂਠਾ ਹੈ। ਮੈਂ ਹੱਥ ਵਿੱਚ ਖੂੰਡਾ ਫੜਿਆ ਹੋਇਆ ਹੈ। ਧੰਨਵਾਦ।
ਸਾਡਾ ਮੇਰਾ ਨਾਮ ਹੈ ਪਰਨੀਤ ਕੌਰ। ਮੈਂ ਮਾਮ ਮੈਂ ਬਣੀ ਹੋਈ ਹਾਂ ਜੱਟੀ। ਮੈਂ ਹੁਣ ਆਈ ਹਾਂ ਮਾਮੇ ਪਿੰਡ। ਸਾਡੀ ਮੰਮੀ ਨੇ ਦਰੀ ਬਣਾਈ ਹੋਈ ਹੈ, ਅਸੀਂ ਉੱਥੇ ਬੈਠੇ। ਧੰਨਵਾਦ।
ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਜਿਵੇਂ ਪੰਜਾਬੀ ਸੱਭਿਆਚਾਰ ਦੱਸਿਆ ਜਾ ਰਿਹਾ ਹੈ ਕਿ ਪੁਰਾਣੀਆਂ ਖੇਡਾਂ ਗੁੱਲੀ ਡੰਡਾ, ਡਿਖਰੀ ਖਾਨਾ, ਪੁਰਾਣੀਆਂ ਗਹਿਣੇ, ਕੈਂਠਾ, ਜੁਗਨੀ। ਧੰਨਵਾਦ, ਧੰਨਵਾਦ ਜੀ।
ਇਹ ਸਾਡਾ ਪੁਰਾਣਾ ਪਿੰਡ ਮਿੱਟੀ ਦਾ ਬਣਿਆ ਹੋਇਆ ਹੈ। ਪੁਰਾਣੇ ਸਮੇਂ ਦੇ ਵਿੱਚ ਲੋਕ ਮਿੱਟੀ ਦੇ ਘਰ ਬਣਾਉਂਦੇ ਸਨ। ਤੰਦਰੁਸਤੀ ਮਿੱਟੀ ਦੇ ਨਾਲ ਹੀ, ਜਦੋਂ ਬੱਚੇ ਮਿੱਟੀ ਨਾਲ ਖੇਡਦੇ ਸੀ ਤਾਂ ਤੰਦਰੁਸਤੀ ਸੀਗੀ। ਅੱਜ ਕੱਲ੍ਹ ਘਰ ਪੱਕੇ ਮਿ ਸੀਮਟ ਦੇ ਬਣ ਗਏ ਆ। ਆਹ ਸਾਡਾ ਪੁਰਾਣਾ ਘਰ ਹੈ, ਚੌਂਕਾ ਇਹਨੂੰ ਕਿਹਾ ਜਾਂਦਾ, ਚੁੱਲ੍ਹਾ ਅਤੇ ਆਹ ਮਿਰਚਾਂ ਕੋਠੇ ਸੁੱਕਣੇ ਪਾਈਆਂ। ਆਹ ਸਾਡਾ ਵਾੜਾ ਮੱਝਾਂ ਦਾ, ਤੂੜੀ ਦਾ ਕੁੱਪ ਅਤੇ ਆਹ ਖੂਹ ਹੈ। ਇੱਥੇ ਘਰ ਦੇ ਜੀਅ ਸੁੱਤੇ ਹੋਏ ਹਨ ਅਤੇ ਨਿੰਮ ਦਾ ਰੁੱਖ ਹੈ। ਧੰਨਵਾਦ।